ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਢਾਈ ਵਾਲੇ ਸੂਟ ਦੀ ਬਾਂਹ ਦੀ ਕਟਾਈ ਕਰਦੇ ਹਾਂ। ਇਹਦਾ ਜਿਹੜਾ ਮੋਢਾ ਉਹ ਘੱਟ ਸੀ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਜੋੜ ਲਾਇਆ। ਸਭ ਤੋਂ ਪਹਿਲਾਂ ਆਪਾਂ ਇੱਕ ਕੱਪੜਾ ਸਿੱਧੇ ਪਾਸੇ ਵਿਛਾ ਕੇ ਉਹਦੇ ਉੱਪਰ ਦੂਸਰੀ ਬਾਂਹ ਦਾ ਕੱਪੜਾ ਜਿਹੜਾ ਉਹ ਪੁੱਠਾ ਕਰ ਲਾਂਗੇ, ਮਤਲਬ ਕਿ ਦੋਨੇ ਸਿੱਧੇ ਪਾਸੇ ਆ ਜਿਹੜੇ ਉਹ ਅੰਦਰ ਆ ਜਾਣਗੇ। ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਬਾਂਹ ਦੀ ਮੋਹਰੀ ਮਿਣਾਂਗੇ। ਬਾਂਹ ਦੀ ਮੋਹਰੀ ਹੈ ਜਿਹੜੀ ਉਹ ਹਮੇਸ਼ਾ ਹੀ 2 ਇੰਚ ਆ ਜਿਹੜੀ ਉਹ ਵੱਧ ਰੱਖਣੀ ਆ। ਜਿਵੇਂ ਕਿ ਇੱਥੇ ਆਪਣੀ ਬਾਂਹ ਦੀ ਮੋਹਰੀ ਹੈ ਜਿਹੜੀ ਉਹ 5 7 ਹੈ, 6 ਹੈ, ਤਾਂ ਆਪਾਂ ਜਿਹੜੀ ਬਾਂਹ ਦੀ ਮੋਹਰੀ ਆ ਉਹ 8 ਰੱਖਾਂਗੇ। ਉਸ ਤੋਂ ਬਾਅਦ ਮੋਢੇ ਦੀ ਕਟਾਈ ਲਈ ਉੱਪਰੋਂ 3 ਇੰਚ ਦਾ ਨਿਸ਼ਾਨ ਲਗਾ ਕੇ, ਨਿਚਲੀ ਸਾਈਡ ਤੋਂ ਵੀ 3 ਇੰਚ ਆ ਜਿਹੜਾ ਦੂਸਰੀ ਸਾਈਡ ਨਿਸ਼ਾਨ ਲਗਾ ਕੇ ਉਹਨੂੰ ਆਪਾਂ ਮਿਲਾ ਦਿਆਂਗੇ। ਚਾਰਾਂ ਪਾਸਿਆਂ ਦੀ ਕਟਿੰਗ ਆ ਜਿਹੜੀ ਉੱਪਰੋਂ ਆਪਾਂ ਕਰ ਲਾਂਗੇ। ਉਸ ਤੋਂ ਬਾਅਦ ਇਸੇ ਤਰ੍ਹਾਂ ਜੀ ਆਪਾਂ ਕੱਟ ਦਾਂਗੇ। ਇਹ ਕਾਟ ਆ ਜਿਹੜੀ ਉਹ ਪਹਿਲਾਂ ਚਾਰੇ ਪੱਲਿਆਂ ਤੇ ਪਊਗੀ। ਮੋਢਾ ਜਿਹੜਾ ਉਹ ਆਪਾਂ 9 ਇੰਚ ਰੱਖਣਾ ਹੈ। ਚਾਰਾਂ ਪੱਲਿਆਂ ਤੇ ਆਪਾਂ ਇਹ ਕਾਟ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਉੱਪਰਲੇ ਦੋ ਪੱਲੇ ਚੱਕਾਂਗੇ ਤੇ ਉਸ ਤੇ 1 ਇੰਚ ਦੀ ਕਾਟ ਪਾ ਦਾਂਗੇ। 1 ਇੰਚ ਲਗਾ ਕੇ 1 ਇੰਚ ਦੀ ਕਾਟ ਆ ਜਿਹੜੀ ਸਿਰਫ ਉੱਪਰਲੇ ਦੋ ਪੱਲਿਆਂ ਦੇ ਉੱਪਰ 1 ਇੰਚ ਦੀ ਕਾਟ ਆ ਜਿਹੜੀ ਉਹ ਪਵੇਗੀ। ਇਸ ਤਰ੍ਹਾਂ ਸਾਡੀ ਬਾਂਹ ਦੀ ਕਟਾਈ ਹੈ ਜਿਹੜੀ ਜੀ ਉਹ ਹੋ ਜਾਵੇਗੀ।